Audio Jungle.
Model ਥਾਣਾ ਸ਼ਾਹਕੋਟ ਵਿਖੇ ਬੀਤੇ ਦਿਨੀ ਇੱਕ ਨੌਜਵਾਨ ਕਬੱਡੀ ਖਿਡਾਰੀ ਗੁਰਪੇਜ ਸਿੰਘ ਪੇਜਾ ਪੁੱਤਰ ਤਰਸੇਮ ਸਿੰਘ ਵਾਸੀ ਪਿੰਡ ਬਾਜਵਾ ਕਲਾਂ ਸ਼ਾਹਕੋਟ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਸ਼ਾਹਕੋਟ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਨੂੰ ਸੌਂਪ ਦਿੱਤਾ ਗਿਆ ਸੀ, ਜਿਸ ਦਾ ਪਰਿਵਾਰ ਵੱਲੋਂ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਇਸ ਸਬੰਧੀ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਨੇ ਦੱਸਿਆ ਕਿ ਨੌਜਵਾਨ ਕਬੱਡੀ ਖਿਡਾਰੀ ਗੁਰਪੇਜ ਸਿੰਘ ਪੇਜਾ ਪਿਛਲੇ ਕਰੀਬ ਤਿੰਨ ਮਹੀਨਿਆਂ ਤੋਂ ਸ਼ਾਹਕੋਟ ਥਾਣੇ ਵਿੱਚ ਬਤੌਰ ਪ੍ਰਾਈਵੇਟ ਸਫਾਈ ਸੇਵਕ ਅਤੇ ਪਾਣੀ ਪਿਲਾਉਣ ਦਾ ਕੰਮ ਕਰਦਾ ਸੀ। ਉਹਨਾਂ ਦੱਸਿਆ ਕਿ ਬੀਤੀ ਚਾਰ ਜੁਲਾਈ ਨੂੰ ਉਹ ਪਿੰਡ ਦਾਨੇਵਾਲ ਵਿਖੇ ਮੇਲਾ ਦੇਖਣ ਲਈ ਥਾਣੇ ਦੇ ਸਟਾਫ ਨੂੰ ਦੱਸ ਕੇ ਗਿਆ ਅਤੇ ਛੇ ਜੁਲਾਈ ਨੂੰ ਸ਼ਾਮ ਕਰੀਬ ਪੰਜ ਵਜੇ ਬਾਰਿਸ਼ ਤੋਂ ਬਾਅਦ ਗਰਮੀ ਸਮੇਂ ਪਤਾ ਲੱਗਿਆ ਥਾਣੇ ਦੇ ਪਿਛਲੇ ਪਾਸੇ ਬਦਬੂ ਆ ਰਹੀ ਹੈ। ਜਾਂਚ ਕਰਨ ਤੇ ਥਾਣੇ ਦੇ ਉੱਪਰ ਬਣੀਆਂ ਪੌੜੀਆਂ, ਜਿਸ ਦਾ ਦਰਵਾਜ਼ਾ ਖੁੱਲ੍ਹਾ ਸੀ, ਨੇੜੇ ਪਈਆਂ ਕੈਨੀਆਂ ਅਤੇ ਬੋਰੀਆਂ ਉੱਪਰ ਗੁਰਪੇਜ ਸਿੰਘ ਪੇਜਾ ਡਿੱਗਾ ਹੋਇਆ ਸੀ ਅਤੇ ਉਸ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਮੁੱਢਲੇ ਹਾਲਾਤਾਂ ਤੋਂ ਲੱਗਦਾ ਸੀ ਕਿ ਕਿਸੇ ਜ਼ਹਿਰੀਲੀ ਚੀਜ਼ ਦੇ ਕੱਟਣ ਜਾਂ ਹਾਰਟ ਅਟੈਕ ਨਾਲ ਉਸ ਦੀ ਮੌਤ ਹੋਈ ਜਾਪਦੀ ਹੈ, ਜਿਸ ਸਬੰਧੀ ਤੁਰੰਤ ਉਸ ਦੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ ਤੇ ਮ੍ਰਿਤਕ ਨੌਜਵਾਨ ਦੇ ਵਾਰਸ ਥਾਣਾ ਵਿਖੇ ਆਏ ਤੇ ਨੌਜਵਾਨ ਦੀ ਲਾਸ਼ ਚੈੱਕ ਕਰਵਾਉਣ ਤੋਂ ਸਿਵਲ ਹਸਪਤਾਲ ਨਕੋਦਰ ਤੋਂ ਲਾਸ਼ ਦਾ ਪੋਸਟਮਾਰਟਮ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਸੱਤ ਜੁਲਾਈ ਨੂੰ ਸ਼ਾਮ ਸਮੇਂ ਨੌਜਵਾਨ ਦੀ ਮ੍ਰਿਤਕ ਦੇਹ ਦਾ ਰੀਤੀ ਰਿਵਾਜਾਂ ਮੁਤਾਬਿਕ ਪਿੰਡ ਬਾਜਵਾ ਕਲਾਂ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ ਹੈ।
ਮਾਡਲ ਥਾਣਾ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਿਹਾਤੀ ਚ ਦੋ ਦਿਨ ਪਹਿਲਾਂ ਗੁਰਭੇਜ ਸਿੰਘ ਏਲੀਅਸ ਭੇਜਾ ਪੁੱਤਰ ਤਰਸੇਮ ਸਿੰਘ ਵਾਸੀ ਪਿੰਡ ਬਾਜਵਾ ਕਲਾਂ ਦੀ ਮੌਤ ਹੋਈ, ਜੋ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਇਹ ਨੌਜਵਾਨ ਥਾਣਾ ਦੇ ਕਰਮਚਾਰੀਆਂ ਵੱਲੋਂ ਥਾਣਾ ਦੇ ਵਿੱਚ ਸਫਾਈ ਔਰ ਪਾਣੀ ਪਿਆਉਣ ਲਈ ਨਿੱਜੀ ਤਨਖਾਹ 'ਚੋਂ ਰੱਖਿਆ ਗਿਆ ਸੀ ਔਰ ਇਹ ਗੁਰਭੇਜ ਭੇਜਾ ਅ, ਕਰੋਨਾ ਸਮੇਂ ਵੀ ਇਹਨੇ ਲੰਬਾ ਜਿਹੀ ਸੇਵਾ ਜਿਹੜੀ ਹੈ ਸਾਡੇ ਥਾਣੇ 'ਚ ਨਿਭਾਈ ਤੇ ਹੁਣ ਵੀ ਇਹ ਤਿੰਨ ਮਹੀਨਿਆਂ ਤੋਂ ਕੰਮ ਕਰ ਰਿਹਾ ਸੀਗਾ। ਚਾਰ ਤਰੀਕ ਨੂੰ ਕਰੀਬ ਸ਼ਾਮ ਨੂੰ ਇਹ ਦੱਸਿਆ ਇਹਨੇ ਮੁਨਸ਼ੀ ਸਟਾਫ ਨੂੰ ਕਿ ਮੈਂ ਮੇਲਾ ਪਿੰਡ ਦਾਨੇਵਾਲ ਵੇਖਣ ਜਾਣਾ ਹੈ ਤੇ ਪਤਾ ਲੱਗਿਆ ਕਿ ਛੇ ਤਰੀਕ ਨੂੰ ਬਾਅਦ ਦੁਪਹਿਰ ਬਾਰਿਸ਼ ਤੋਂ ਜਦੋਂ ਗਰਮੀ ਪਈ ਤੇ ਥਾਣੇ ਦੀ ਪਿਛਲੀ ਸਾਈਡ ਪੌੜੀਆਂ ਲੱਗੋਂ ਇੱਕ ਸਮੈਲ ਆਈ ਤੇ ਜੋ ਦੇਖਿਆ ਤੇ ਇਹ ਉੱਤੇ ਥਾਣੇ ਦੇ ਉੱਪਰ ਬਣੀਆਂ ਜਿਹੜੀਆਂ ਪੌੜੀਆਂ, ਉਹਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਨੇੜੇ ਪਏ ਮਾਲ ਮੁਕੱਦਮਾ, ਅ, ਕੈਨੀਆਂ ਵਗੈਰਾ ਤੇ ਉਲਟੇ ਮੂੰਹ ਡਿੱਗਿਆ ਹੋਇਆ ਸੀਗਾ। ਮੁੱਢਲੇ ਹਾਲਾਤਾਂ ਤੇ ਇਹ ਲੱਗ ਰਿਹਾ ਸੀ ਕਿ ਇਹਨੂੰ ਕੋਈ ਜ਼ਹਿਰੀਲੀ ਚੀਜ਼ ਨੇ ਕੱਟਿਆ ਹੋ ਜਾਂ ਕੋਈ ਕਾਰਡੀਅਕ ਅਰੈਸਟ ਹੋ ਗਈ ਹੋਵੇ ਅ, ਤੇ ਤੁਰੰਤ ਇਹਦੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ, ਜੋ ਉਹ ਵਾਰਸ ਤੇ ਪੰਚਾਇਤੀ ਆਏ ਤੇ ਉਸ ਤੋਂ ਬਾਅਦ ਇਹਦਾ ਪੋਸਟਮਾਰਟਮ ਨਕੋਦਰ ਅ, ਸਿਵਲ ਹਸਪਤਾਲ ਤੋਂ ਕਰਾਇਆ ਗਿਆ ਤੇ ਜਿਹਦਾ ਕੱਲ ਰੀਤੀ ਰਿਵਾਜਾਂ ਮੁਤਾਬਕ ਸੰਸਕਾਰ ਜਿਹੜਾ ਹੈ ਇਹਦੇ ਪਿੰਡ ਕੀਤਾ ਗਿਆ। ਔਰ ਇਹ ਜਿਹੜਾ ਨੌਜਵਾਨ ਹੈ, ਇੱਕ ਤੰਦਰੁਸਤ ਸਿਹਤਮੰਦ ਸੀਗਾ ਔਰ ਇਹਨੇ ਅ, ਇੱਕ ਪ੍ਰੋ ਫਿਟਨੈਸ ਜਿਮ ਹੈ ਸ਼ਾਹਕੋਟ, ਉੱਥੇ ਰੋਜ਼ਾਨਾ ਜਿਮ ਕਰਨ ਵੀ ਜਾਂਦਾ ਸੀਗਾ। ਇਹਦੀ ਮੌਤ ਜਿਹੜੀ ਹੈ ਇਹਨਾਂ ਕਿਸੇ ਜ਼ਹਿਰੀਲੀ ਚੀਜ਼ ਨਾਲ ਸਪ- ਕੱਟਣ ਤੇ ਸਪਸ਼ਟ ਹੁੰਦੀ ਹੈ ਤੇ ਸਾਡੀ ਇਹ ਸਾਡਾ EMPLOYEE ਹੋਣ ਦੇ ਨਾਤੇ ਇਹਦੇ ਨਾਲ ਅੱਜ ਵੀ ਤੇ ਇਹਦੇ ਪਰਿਵਾਰ ਨਾਲ ਹਮੇਸ਼ਾ ਹੀ ਸਿੰਪਥੀ ਹੈਗੀ ਹੈ ਤੇ ਪ੍ਰਮਾਤਮਾ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। Thank you.